ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰੋਮਾਣਾ, ਅਜੀਤ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ।
ਓਏ।
ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਮਿੱਤਰੋ ਚੰਗੇ ਕੱਦ ਕਾਠ ਵਾਲੀ, ਚੰਗੇ ਬੇਲ ਵਾਲੀ ਤੇ ਚੰਗੇ ਦੁੱਧ ਵਾਲੀ ਇੱਕ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ।
ਤੇ ਨੰਬਰ
ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਚੰਗਾ ਮੋਟਾ ਥਣ ਆ
ਹੈਗਾ ਨੰਬਰ ਮੇਰੇ ਕੋਲ।
ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਕੱਦ ਕਾਠ ਬਹੁਤ ਸੋਹਣਾ, ਸਿੰਗ ਕੁੰਡੇ ਹੈ। ਤੇ ਬਾਈ
37846।
ਮਨਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਪਿਛਲੇ ਸਾਲ ਵੀ ਤਕਰੀਬਨ ਇਸ ਘਰੋਂ ਆਪਾਂ ਇੱਕ ਵੀਡੀਓ ਬਣਾਈ ਸੀ। ਤੇ ਬਾਈ ਕੋਲੇ ਮੱਝ ਜੇ ਆਪਾਂ ਗੱਲ ਕਰੀਏ ਵੀ ਚੰਗੇ ਦੁੱਧ ਵਾਲੀ ਆ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ।
ਤੋਰ, ਕੋਈ ਨਹੀਂ, ਤੋਰ। ਲੰਮੜਾ ਜਿਹਾ।
ਪਿੱਠ ਪੁੜੇ ਦੀ ਬਹੁਤ ਚੰਗੀ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਚੰਗਾ। ਹਜੇ ਦਿਨ ਮੇਰੇ ਹਿਸਾਬ ਨਾਲ ਘੱਟੋ ਘੱਟ ਹਫਤਾ 10 ਦਿਨ ਸੂਣ ਦੇ ਵਿੱਚ ਰਹਿੰਦੇ ਨੇ। ਪਹਿਲਾਂ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ ਹੈ। ਮੋੜ ਲਓ ਜੀ, ਤੋਰ ਬਹੁਤ ਚੰਗੀ ਹੈ। ਸੋ ਕਾਫੀ ਵੀਡੀਓ ਮਿੱਤਰੋ ਆਪਣੀਆਂ ਬੂਰੀਆਂ ਮੱਝਾਂ ਦੀਆਂ ਆ ਰਹੀਆਂ ਨੇ ਤੇ ਜਿਹੋ ਜਿਹੇ ਕਿੰਨੇ ਜਿੰਨੇ ਕੁ ਰੁਪਈਏ ਤੁਸੀਂ ਲਾਉਣੇ ਆ ਤੇ ਉਹ ਜਿਹਾ ਪਸ਼ੂ ਮਿੱਤਰੋ ਮਿਲ ਜੂਗਾ। ਹਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ ਜੀ।
ਠੀਕ ਹੈ। ਤੇ ਆਪਾਂ ਜਿਹੜੀ ਅੱਜ ਮੱਝ ਦਿਖਾ ਰਹੇ ਹਾਂ ਹਨਾ?
ਹਾਂਜੀ।
ਇਹਦਾ ਸੂਆ ਕਿਹੜਾ ਮੇਨ ਆ?
ਇਹ ਜੀ ਤੀਜੇ ਸੂਏ ਆ।
ਤੀਜੇ ਸੂਏ ਸੂਣੀ ਆ।
ਹਾਂਜੀ।
ਸਹੀ ਦੁੱਧ ਕਿੰਨਾ ਕੱਢਿਆ ਜੀ ਇਹਨੇ ਦੂਜੇ?
ਸਹੀ ਇਹਨੇ 20 ਕਿਲੋ ਦੁੱਧ ਕੱਢਿਆ ਜੀ।
ਕਹਿਣ ਦੀਆਂ
ਕਹਿਣ ਦੀਆਂ ਗੱਲਾਂ ਨਹੀਂ, ਕੱਢਿਆ ਜੀ ਦੁੱਧ ਨੇ 20 ਲੀਟਰ।
ਠੀਕ ਆ।
ਹਾਂਜੀ।
ਤੇ ਕਿੱਥੋਂ ਲਿਆਂਦੀ ਸੀ ਇਹ?
ਇਹ ਹਰਿਆਣੇ ਚੋਂ ਲਿਆਂਦੀ ਸੀਗੀ।
ਹਰਿਆਣੇ ਚੋਂ।
ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਬਾਕੀ ਆ ਜੀ?
ਬਾਕੀ ਇਹਦੇ ਅੱਜ 28 ਤਰੀਕ ਹੋ ਗਈ ਜੀ, ਅੱਜ ਇਹਦੇ 10 ਮਹੀਨੇ ਪੂਰੇ ਹੋ ਗਏ। ਉੱਤੇ ਦਿਨ ਲਾਊਗੀ ਹੁਣ।
ਵੀ ਹਜੇ ਮਤਲਬ 10 ਮਹੀਨੇ 10 ਦਿਨ ਹੁੰਦਾ ਟਾਈਮ?
8-10 ਦਿਨ ਲੈ ਜੂਗੀ। ਹਾਂਜੀ, ਹਾਂਜੀ, ਹਾਂ।
ਤੇ 5-7 ਦਿਨ ਲੈਂਦੀ ਆ।
ਹਾਂਜੀ, ਹਾਂ।
ਠੀਕ ਹੈ। ਤੇ ਟੀਕਾ ਕਿਹੜਾ ਲੱਗਿਆ ਜੀ?
ਸੀਮਨ ਇਹਦੇ ਪੂਰਾ ਵਧੀਆ ਲੱਗਿਆ ਜੀ।
ਠੀਕ ਹੈ।
ਵਧੀਆ ਸੀਮਨ ਲਵਾਉਣੇ ਆਪਾਂ।
ਵਧੀਆ, ਠੀਕ ਹੈ।
ਹਾਂਜੀ, ਹਾਂ।
ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ 2,30,000 ਹੈ ਜੀ।
ਮਾਣ ਤਾਣ ਹੋਊ?
ਮਾਣ ਤਾਣ ਕਰ ਦਿਆਂਗੇ ਵਿੱਚੋਂ ਜੀ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 94636।
94637।
37846।
37846।
ਹਾਂਜੀ।
94637 37846 ਬਾਈ ਦਾ ਫੋਨ ਨੰਬਰ ਹੈ। ਦੁੱਧ ਬਾਈ ਕਹਿੰਦਾ ਵੀ 20 ਲੀਟਰ ਪੂਰਾ ਕੱਢਿਆ। ਸੋ ਫੇਸ ਕੁਆਲਿਟੀ ਫੇਰ ਆਪਾਂ ਕਹਿੰਦੇ ਬਹੁਤ ਚੰਗੀ, ਕੱਦ ਕਾਠ ਮਿੱਤਰੋ ਬਹੁਤ ਚੰਗਾ ਤੇ ਰੰਗ ਵੀ ਮਿੱਤਰੋ ਬਹੁਤ ਹੀ ਵਧੀਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖੋ ਤੇ ਖਰੀਦ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।